ਜੀ ਹਾਂ, ਛਾਈਆਂ, ਪਿਗਮੈਂਟੇਸ਼ਨ ਹਟਣਗੀਆਂ 7 ਦਿਨ ਦੇ ਵਿੱਚ, ਅਗਰ ਤੁਸੀਂ ਇਸ ਫੇਸ ਪੈਕ ਦਾ ਫੇਸ਼ੀਅਲ ਕਰਦੇ ਹੋ, ਠੀਕ ਹੈ। ਇਸ ਫੇਸ਼ੀਅਲ ਨੂੰ ਕਰਕੇ ਤੁਸੀਂ 7 ਦਿਨ ਵਿੱਚ ਆਪਣੀਆਂ ਛਾਈਆਂ ਵੀ ਠੀਕ ਕਰ ਸਕਦੇ ਹੋ, ਪਿਗਮੈਂਟੇਸ਼ਨ ਵੀ ਠੀਕ ਕਰ ਸਕਦੇ ਹੋ, ਦਾਗ ਧੱਬੇ ਵੀ ਠੀਕ ਕਰ ਸਕਦੇ ਹੋ ਤੇ ਰੰਗ ਗੋਰਾ ਵੀ ਕਰ ਸਕਦੇ ਹੋ। ਤੇ ਚਲੋ ਜੀ, ਤੁਹਾਨੂੰ ਦੱਸਦੇ ਹਾਂ ਕਿਹੜੀਆਂ ਚੀਜ਼ਾਂ ਦੇ ਨਾਲ ਆਪਾਂ ਇਹ ਵਾਲਾ ਫੇਸ਼ੀਅਲ ਕਰਨਾ ਹੈਗਾ ਏ। ਤੇ ਪਹਿਲਾਂ ਜਿਹੜੇ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹਿਲਾਂ ਪਹੁੰਚ। ਤੇ ਮੈਂ ਬਿੰਦੂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਤੁਹਾਡੇ ਲਈ ਸੋਹਣੇ ਸੋਹਣੇ ਫੇਸ਼ੀਅਲ ਟਿਪਸ ਲੈ ਕੇ ਆਨੀ ਹਾਂ। ਤੇ ਅੱਜ ਦਾ ਜਿਹੜਾ ਫੇਸ਼ੀਅਲ ਹੈ, ਉਹਦੇ ਲਈ ਆਪਾਂ ਲੈਣਾ ਹੈਗਾ ਕੱਚਾ ਦੁੱਧ, ਯਾਨੀ ਕਿ ਰੋ ਮਿਲਕ। ਕੱਚਾ ਦੁੱਧ ਲੈਣਾ ਤੁਸੀਂ, ਚਾਹੇ ਤਾਂ ਮੱਝ ਦਾ ਦੁੱਧ ਲੈ ਲਓ, ਚਾਹੇ ਤੁਸੀਂ ਗਾਂ ਦਾ ਵੀ ਦੁੱਧ ਲੈ ਸਕਦੇ ਹੋ, ਠੀਕ ਹੈ। ਜਿਹੜਾ ਦੁੱਧ ਹੁੰਦਾ ਹੈ, ਸਾਡੀ ਸਕਿਨ ਨੂੰ ਬਹੁਤ ਬ੍ਰਾਈਟ ਕਰਨ ਵਿੱਚ ਕੰਮ ਕਰਦਾ ਹੈ, ਠੀਕ ਹੈ। ਇਹਦੇ ਵਿੱਚ ਕੀ ਪਾਣਾ ਹੈ ਤੁਸੀਂ? ਤੁਸੀਂ ਪਾਣਾ ਹੈ ਮਲੇਠੀ ਪਾਊਡਰ ਔਰ ਜੈਫਲ ਪਾਊਡਰ। ਇਹ ਮਿਕਸ ਕਰਕੇ ਮੈਂ ਰੱਖਿਆ ਹੋਇਆ, ਮਲੇਠੀ ਔਰ ਜੈਫਲ ਪਾਊਡਰ ਜਿਹੜਾ ਮੈਂ ਮਿਕਸ ਕਰਕੇ ਰੱਖਿਆ ਹੋਇਆ ਹੈ। ਮਲੇਠੀ ਔਰ ਜਿਹੜਾ ਜੈਫਲ ਪਾਊਡਰ ਹੁੰਦਾ ਹੈ ਨਾ, ਇਹ ਛਾਈਆਂ ਨੂੰ ਠੀਕ ਕਰਨ ਵਿੱਚ ਇੰਨਾ ਕੰਮ ਦਾ ਹੈ ਨਾ, ਬਹੁਤ ਹੀ ਕੰਮ ਦਾ। ਮੇਰੀ ਬੇਟੀ ਦੇ ਨਾ ਦਾਗ ਪੈ ਗਏ ਸੀਗੇ ਪਿੰਪਲਾਂ ਦੇ ਤੇ ਠੀਕ ਨਹੀਂ ਸੀ ਹੋ ਰਹੇ। ਕਾਫੀ ਕਰੀਮਾਂ ਟਿਊਬਾਂ ਵੀ ਵਰਤੀਆਂ ਸੀਗੀਆਂ, ਬਿਲਕੁਲ ਠੀਕ ਨਹੀਂ ਸੀ ਹੁੰਦੇ ਪਏ। ਜਦੋਂ ਮਲੇਠੀ ਔਰ ਜੈਫਲ ਜਿਹੜਾ ਦੁੱਧ 'ਚ ਮਿਕਸ ਕਰਕੇ ਇਹਦਾ ਆਪਾਂ ਫੇਸ਼ੀਅਲ ਕਰਦੇ ਰਹੇ ਆ ਨਾ ਤੇ ਲਗਾਉਂਦੇ ਰਹੇ ਆ, ਤੇ ਮੈਂ ਕਹਿੰਦੀ ਆ ਪਤਾ ਨਹੀਂ ਚੱਲਿਆ ਹੈਗਾ, ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਦਾਗ ਵੀ ਚਲੇ ਗਏ ਔਰ ਪਿੰਪਲ ਵੀ ਠੀਕ ਹੋ ਗਏ ਤੇ ਰੰਗ ਵੀ ਬਹੁਤ ਜ਼ਿਆਦਾ ਬ੍ਰਾਈਟ ਹੋ ਗਿਆ ਸੀਗਾ। ਤੇ ਜਿਹੜੇ ਕਹਿੰਦੇ ਨੇ ਸਾਡਾ ਰੰਗ ਕਾਲਾ ਹੈ ਜਾਂ ਕਣਕ ਭਿੰਨਾ ਹੈ, ਅਸੀਂ ਗੋਰਾ ਕਰਨਾ ਚਾਹੁੰਦੇ ਆ, ਸਾਫ਼ ਕਰਨਾ ਚਾਹੁੰਦੇ ਆ, ਤੇ ਉਹ ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਕੱਚਾ ਦੁੱਧ ਲੈਣਾ ਹੈਗਾ, 3-4 ਚਮਚੇ ਕੱਚਾ ਦੁੱਧ ਲੈ ਲਓ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈਗੀ ਹੈ, ਠੀਕ ਹੈ, ਯਾਨੀ ਕਿ ਜਿੰਨੀ ਕਿ ਆਪਣੇ ਫੇਸ ਦੇ ਅਕੋਰਡਿੰਗ ਹੈ। ਤੇ ਇਹਦੇ ਵਿੱਚ ਪਾ ਲੈਣਾ ਆਪਾਂ ਮਲੇਠੀ ਪਾਊਡਰ ਔਰ ਵਿੱਚ ਥੋੜਾ ਜਿਹਾ ਜੈਫਲ ਜਿਹੜਾ ਮਿਕਸ ਕੀਤਾ ਹੋਇਆ ਹੈ, ਤੇ ਨਾਲ ਹੀ ਥੋੜਾ ਜਿਹਾ ਪਾਣਾ ਆਪਾਂ ਇਹਦੇ ਵਿੱਚ ਵੇਸਣ। ਵੇਸਣ ਜਿਹੜਾ ਸਾਡੀ ਸਕਿਨ ਨੂੰ ਬ੍ਰਾਈਟ ਕਰਨ ਵਿੱਚ ਵੀ ਬਹੁਤ ਕੰਮ ਆਉਂਦਾ ਹੈ, ਬਹੁਤ ਬ੍ਰਾਈਟ ਕਰ ਦਿੰਦਾ ਸਕਿਨ ਨੂੰ। ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਮਿਕਸ ਕਰਕੇ ਤੇ ਇਹਦੀ ਜਿਹੜੀ ਹੈ ਨਾ, ਨਾ ਥਿਕ ਕਰੀਮ ਬਣਾਉਣੀ ਹੈ, ਨਾ ਹੀ ਜ਼ਿਆਦਾ ਪਤਲੀ ਬਣਾਉਣੀ ਹੈ, ਇੱਕ ਮੀਡੀਅਮ ਜਿਹੀ ਰੱਖ ਕੇ ਤੁਸੀਂ ਇਹਦੀ ਕਰੀਮ ਕਰ ਲੈਣੀ ਹੈ ਤਿਆਰ। ਕੱਚੇ ਦੁੱਧ ਦੇ ਵਿੱਚ ਅਗਰ ਤੁਸੀਂ ਜੈਫਲ ਔਰ ਮਲੇਠੀ ਜਿਹੜਾ ਮਿਕਸ ਕਰਕੇ ਲਗਾਉਂਦੇ ਹੋ ਨਾ, ਵੇਸਣ ਪਾਣਾ ਹੈ ਤੇ ਤੁਹਾਡੀ ਮਰਜ਼ੀ, ਨਹੀਂ ਵੀ ਪਾਣਾ, ਤੁਸੀਂ ਕੱਲਾ ਮਲੇਠੀ ਔਰ ਜੈਫਲ ਪਾਊਡਰ ਜਿਹੜਾ ਦੋਨੋਂ ਚੀਜ਼ਾਂ ਹੀ ਮਿਕਸ ਕਰਕੇ ਤੁਸੀਂ ਰਾਤ ਨੂੰ ਲਗਾ ਲਓ, ਠੀਕ ਹੈ। ਰਾਤ ਨੂੰ ਤੁਸੀਂ 20 ਮਿੰਟ ਲਗਾ ਲਓ, ਡੇਲੀ ਲਗਾਓ, ਤੁਹਾਡੀਆਂ ਛਾਈਆਂ ਦੇਖਿਓ, ਮੈਂ ਕਹਿੰਦੀ 7 ਦਿਨਾਂ ਦੇ ਵਿੱਚ ਵਿੱਚ ਛਾਈਆਂ ਨੂੰ ਠੀਕ ਕਰਨਾ ਹੈ ਨਾ, ਤੇ ਇਹ ਕਾਰਗਰ ਨੁਸਖਾ ਜਿਹੜਾ ਅਪਣਾ ਕੇ ਦੇਖਿਓ। 7 ਦਿਨ ਡੇਲੀ ਤੁਸੀਂ 25 ਤੋਂ 30 ਮਿੰਟ, ਯਾਨੀ ਕਿ ਅੱਧਾ ਘੰਟਾ ਇਹ ਤੁਸੀਂ ਫੇਸ ਪੈਕ ਲਗਾ ਕੇ ਰੱਖਣਾ। ਉਸ ਤੋਂ ਬਾਅਦ ਤੁਸੀਂ ਫੇਸ਼ੀਅਲ ਮਸਾਜ ਕਰਕੇ ਫੇਸ ਨੂੰ ਵਾਸ਼ ਕਰਨਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਹਾਡੇ ਫੇਸ ਤੇ ਕੁਝ ਲੱਗਾ ਨਹੀਂ ਹੋਣਾ ਚਾਹੀਦਾ, ਨਾ ਕੋਈ ਕਰੀਮ ਲੱਗੀ ਹੋਣੀ ਚਾਹੀਦੀ ਹੈ, ਨਾ ਕੋਈ ਤੁਹਾਡੇ ਕਿਸੇ ਵੀ ਪ੍ਰਕਾਰ ਦਾ ਮਤਲਬ ਕਿ ਕੋਈ ਵੀ ਮੇਕਅਪ ਨਹੀਂ ਕੀਤਾ ਹੋਣਾ ਚਾਹੀਦਾ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਸਾਫ਼ ਫੇਸ ਕਰ ਲਓ। ਆ ਦੇਖੋ, ਬਹੁਤ ਹੀ ਪਿਆਰਾ ਜਿਹਾ ਬਣ ਕੇ ਰੈਡੀ ਹੋ ਜਾਂਦਾ। ਇਹਦੀ ਸਮੈਲ ਵੀ ਇੰਨੀ ਵਧੀਆ ਲੱਗਦੀ, ਮਲੇਠੀ ਦੀ ਖਾਸ ਕਰਕੇ ਤੇ ਜੈਫਲ ਦੀ ਸਮੈਲ ਤਾਂ ਨਾ ਮੇਰੀ ਫੇਵਰੇਟ ਸਮੈਲ ਹੈ, ਠੀਕ ਹੈ। ਮਲੇਠੀ ਜਿਹੜੀ ਹੁੰਦੀ ਹੈ ਨਾ, ਉਹ ਸਾਡੇ ਜਦੋਂ ਆਪਾਂ ਗਲਾ ਗੁਲਾ ਖਰਾਬ ਹੁੰਦਾ ਹੈ ਤੇ ਆਪਾਂ ਉਦਾਂ ਵੀ ਉਹਨੂੰ ਖਾਂਦੇ ਰਹਿੰਦੇ ਆ, ਪੀਂਦੇ ਰਹਿੰਦੇ ਆ, ਉਹਦੇ ਕਾੜ੍ਹੇ ਪੀਂਦੇ ਆ ਜਾਂ ਚਾਹ ਚ ਪਾ ਕੇ ਪੀਂਦੇ ਆ ਤਾਂ ਵੀ ਬਹੁਤ ਵਧੀਆ ਹੁੰਦੀ ਹੈ। ਜ਼ਿਆਦਾ ਕਾੜ੍ਹਾ ਬਣਾ ਕੇ ਸਰਦੀਆਂ ਵਿੱਚ ਪੀਂਦੇ ਆ ਤੇ ਬਹੁਤ ਵਧੀਆ ਹੁੰਦੀ ਹੈ।
ਔਰ ਜਿਹੜੀ ਫੇਸ ਤੇ ਲਗਾਉਣ ਵਾਸਤੇ ਇਹ ਉਦੋਂ ਵੀ ਜ਼ਿਆਦਾ ਵਧੀਆ ਹੁੰਦੀ। ਫੇਸ ਤੇ ਜਿੰਨੇ ਵੀ ਦਾਗ ਧੱਬੇ ਹੁੰਦੇ ਨੇ, ਜਿੰਨਾ ਵੀ ਆਪਣੇ ਫੇਸ ਤੇ ਡੈਡ ਸਕਿਨ ਹੋਈ ਹੁੰਦੀ ਹੈ ਜਾਂ ਤੁਹਾਡੇ ਪਿਗਮੈਂਟੇਸ਼ਨ ਹੋਈ ਹੁੰਦੀ ਹੈ ਜਾਂ ਤੁਹਾਡੇ ਛਾਈਆਂ ਦੀ ਪ੍ਰੋਬਲਮ ਹੈ, ਸਾਰੀ ਹੀ ਠੀਕ ਕਰ ਦਿੰਦੀ ਹੈ, ਠੀਕ ਹੈ। ਤੇ ਇਹਨੂੰ 7 ਦਿਨ ਮੇਰੇ ਕਹਿਣ ਤੇ ਲਗਾ ਕੇ ਦੇਖਿਓ, ਬਹੁਤ ਹੀ ਕੰਮ ਦਾ ਇਹ ਫੇਸ ਪੈਕ ਹੈ, ਬਹੁਤ ਹੀ ਕਮਾਲ ਦਾ। ਜਿਨ੍ਹਾਂ ਦੇ ਛਾਈਆਂ ਪਿਗਮੈਂਟੇਸ਼ਨ ਤੋਂ ਜਿਹੜੇ ਪਰੇਸ਼ਾਨ ਨੇ ਨਾ, ਜਿਹੜੇ ਕਹਿੰਦੇ ਨੇ ਅਸੀਂ ਬਹੁਤ ਚੀਜ਼ਾਂ ਅਪਲਾਈ ਕੀਤੀਆਂ ਨੇ, ਅਸੀਂ ਠੀਕ ਨਹੀਂ ਹੋ ਰਹੇ, ਤਾਂ ਇਹ ਤੁਸੀਂ ਲਗਾ ਸਕਦੇ ਹੋ। ਜਿਨ੍ਹਾਂ ਨੂੰ ਦਹੀਂ ਸੂਟ ਕਰਦੀ ਹੈ, ਦਹੀਂ ਵਿੱਚ ਵੀ ਮਿਕਸ ਕਰਕੇ ਲਗਾ ਸਕਦੇ ਨੇ, ਤੇ ਜਿਨ੍ਹਾਂ ਨੂੰ ਦੁੱਧ ਸੂਟ ਕਰਦਾ ਹੈ, ਉਹ ਦੁੱਧ ਵਿੱਚ ਵੀ ਲਗਾ ਸਕਦੇ ਨੇ। ਮੈਨੂੰ ਦੋਨੇ ਚੀਜ਼ਾਂ ਸੂਟ ਕਰ ਜਾਂਦੀਆਂ ਨੇ। ਮੈਨੂੰ ਦਹੀਂ ਵੀ ਸੂਟ ਕਰ ਜਾਂਦੀ ਹੈ, ਦੁੱਧ ਵੀ ਸੂਟ ਕਰ ਜਾਂਦਾ ਮੇਰੀ ਸਕਿਨ ਨੂੰ, ਠੀਕ ਹੈ, ਕਿਉਂਕਿ ਮੇਰੀ ਸਕਿਨ ਹੈਗੀ ਨਾਰਮਲ ਤੇ ਦੋਨੇ ਚੀਜ਼ਾਂ ਹੀ ਮੇਰੇ ਸਕਿਨ ਤੇ ਜਿਹੜੀਆਂ ਨੇ ਸੂਟ ਕਰ ਦਿੰਦੀਆਂ ਨੇ। ਤੇ ਤੁਸੀਂ ਵੀ ਜਿੱਦਾਂ ਜਿੱਦਾਂ ਤੁਹਾਨੂੰ ਜਿਹੜੀ ਜਿਹੜੀ ਚੀਜ਼ ਸੂਟ ਕਰਦੀ ਹੈ, ਤੁਸੀਂ ਉਹਦੇ ਵਿੱਚ ਮਿਕਸ ਕਰਕੇ ਇਹਨੂੰ ਲਗਾ ਸਕਦੇ ਹੋ। ਲਗਾਉਣਾ ਤੁਸੀਂ 20 ਤੋਂ 25 ਮਿੰਟ, ਯਾਨੀ ਕਿ ਅੱਧਾ ਘੰਟਾ ਵੀ ਤੁਸੀਂ ਲਗਾ ਕੇ ਰੱਖ ਲੋਗੇ ਤਾਂ ਵੀ ਇਹਦਾ ਕੋਈ ਵਿਗਾੜ ਨਹੀਂ ਹੈਗਾ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਲਗਾ ਕੇ ਆਰਾਮ ਨਾਲ ਤੁਸੀਂ ਪੈ ਜਾਣਾ ਹੈ। ਸ਼ਾਮ ਨੂੰ ਮੈਂ ਤਾਂ ਕਹਿੰਦੀ ਪਈ, ਰਾਤ ਨੂੰ ਇਹ ਹੁੰਦਾ ਵੀ ਆਪਾਂ ਨੂੰ ਕੰਮਕਾਰ ਘੱਟ ਹੁੰਦੇ ਨੇ, ਜਦੋਂ ਆਪਾਂ ਸ਼ਾਮ ਦਾ ਰੋਟੀ ਪਾਣੀ ਬਣਾ ਲੈਣਾ, ਜਿਹੜਾ ਫ੍ਰੀ ਟਾਈਮ ਹੁੰਦਾ, ਉਸ ਟਾਈਮ ਤੁਸੀਂ ਲਗਾ ਕੇ ਆਰਾਮ ਨਾਲ ਤੁਸੀਂ ਆਪਣਾ ਜਿਹੜਾ ਅੱਧਾ ਘੰਟਾ ਲਗਾ ਕੇ ਆਪਣੇ ਫੇਸ ਤੇ ਰੱਖ ਸਕਦੇ ਹੋ। ਬਹੁਤ ਹੀ ਕੰਮ ਦਾ ਫੇਸ ਪੈਕ ਹੈ। ਜਿਨ੍ਹਾਂ ਜਿਨ੍ਹਾਂ ਨੂੰ ਮੈਂ ਦੱਸਿਆ, ਸਾਰਿਆਂ ਨੂੰ ਫਾਇਦਾ ਹੋਇਆ। ਕਈਆਂ ਦੇ ਕਮੈਂਟ ਵੀ ਆਏ ਸੀ, "ਦੀਦੀ, ਤੁਹਾਡਾ ਦੱਸਿਆ ਹੋਇਆ ਜਿਹੜਾ ਇਹ ਵਾਲਾ ਨੁਸਖਾ ਹੈ ਨਾ, ਬਹੁਤ ਕਾਰਗਰ ਹੈ, ਸਾਡੀਆਂ ਜਿਹੜੀਆਂ ਛਾਈਆਂ ਨੇ ਠੀਕ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਚਿਹਰੇ ਤੇ ਗਲੋ ਅਪ ਵੀ ਆ ਗਿਆ ਹੈ।" ਤੇ ਇਹਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ, ਤੁਸੀਂ ਖਾਣ ਪੀਣ ਦਾ ਵੀ ਧਿਆਨ ਰੱਖਣਾ, ਪਾਣੀ ਵੱਧ ਤੋਂ ਵੱਧ ਪੀਓ, ਖੀਰਾ ਜਿੰਨਾ ਹੋ ਸਕੇ ਖੀਰੇ ਨੂੰ ਖਾਓ, ਚਾਹੇ ਤੁਸੀਂ ਖੀਰੇ ਦਾ ਜੂਸ ਬਣਾ ਕੇ ਪੀ ਸਕਦੇ ਹੋ, ਚਾਹੇ ਤੁਸੀਂ ਵੈਸੇ ਹੀ ਖੀਰਾ ਖਾਓ, ਕਿਉਂਕਿ ਖੀਰੇ ਦੇ ਵਿੱਚ ਨਾ ਬਹੁਤ ਮਤਲਬ ਕਿ ਮਾਤਰਾ ਵਿੱਚ ਪਾਣੀ ਹੁੰਦਾ, ਜਿਹੜਾ ਤੁਹਾਡੀ ਸਕਿਨ ਨੂੰ ਬ੍ਰਾਈਟ ਕਰਨ ਵਿੱਚ ਕਾਰਗਰ ਹੈ, ਠੀਕ ਹੈ। ਤੁਸੀਂ ਚਾਹੋ ਤਾਂ ਖੀਰੇ ਦਾ ਕੱਦੂਕਸ ਕਰਕੇ ਉਹਦਾ ਰਸ ਕੱਢ ਕੇ ਨਾ ਕਿਸੇ ਬੋਤਲ ਵਿੱਚ ਸਟੋਰ ਕਰ ਲਓ। ਜਿੱਦਾਂ ਕਿ ਮੰਨ ਲਓ ਸਪਰੇਅ ਵਾਲੀ ਬੋਤਲ ਹੁੰਦੀ ਹੈ, ਜਿਵੇਂ ਰੋਜ਼ ਵਾਟਰ ਵਾਲੀਆਂ ਹੁੰਦੀਆਂ ਨੇ ਬੋਤਲਾਂ ਖਾਲੀ, ਉਹਦੇ ਵਿੱਚ ਪਾ ਕੇ ਤੁਸੀਂ ਆਪਣੇ ਸਕਿਨ ਤੇ ਸਪਰੇਅ ਵੀ ਕਰ ਸਕਦੇ ਹੋ। ਉਹ ਵੀ ਬਹੁਤ ਵਧੀਆ ਹੁੰਦਾ ਸਕਿਨ ਦੇ ਦਾਗ ਧੱਬਿਆਂ ਲਈ, ਸਕਿਨ ਨੂੰ ਬ੍ਰਾਈਟ ਕਰਦਾ ਹੈ, ਸਕਿਨ ਨੂੰ ਇੱਕਦਮ ਗੋਰਾ ਚਿੱਟਾ ਕਰਦਾ ਹੈ ਤੇ ਬਹੁਤ ਹੀ ਵਧੀਆ ਹੁੰਦਾ ਹੈ, ਠੀਕ ਹੈ। ਤੇ ਹੁਣ ਮੈਂ ਇਹਨੂੰ ਥੋੜਾ ਟਾਈਮ ਰੱਖ ਕੇ ਫਿਰ ਮੈਂ ਪੈ ਜਾਂਦੀ ਆ, ਉਸ ਤੋਂ ਬਾਅਦ ਫੇਸ ਵਾਸ਼ ਕਰਾਂਗੀ, ਠੀਕ ਹੈ। ਤੇ ਤੁਸੀਂ ਵੀ ਇਹ ਵਾਲਾ ਜਿਹੜਾ ਦੁੱਧ ਦੇ ਵਿੱਚ ਪਾ ਕੇ ਲਗਾਉਣਾ ਸ਼ੁਰੂ ਕਰ ਦਿਓ, ਦਾਗ ਧੱਬੇ ਸਾਰੇ ਹੀ ਤੁਹਾਡੇ ਰਿਮੂਵ ਹੋ ਜਾਣਗੇ, ਠੀਕ ਹੈ। ਰੰਗ ਵੀ ਤੁਹਾਡਾ ਗੋਰਾ ਹੋਵੇਗਾ। ਪਾਣੀ ਵੱਧ ਤੋਂ ਵੱਧ ਪੀਆ ਕਰੋ, ਸਕਿਨ ਦਾ ਧਿਆਨ। ਜੀ, ਫੇਸ ਪੈਕ ਦੇਖੋ ਸੁੱਕ ਚੁੱਕਿਆ ਹੈ ਤੇ ਐਦਾਂ ਤੇ ਨਹੀਂ ਉਤਰਨਾ ਹੈਗਾ ਕਿਉਂਕਿ ਇਹ ਸੁੱਕ ਗਿਆ ਹੈ। ਹੁਣ ਮੈਂ ਫੇਸ ਨੂੰ ਕਰਕੇ ਆਉਣੀ ਆ ਵਾਸ਼। ਉਸ ਤੋਂ ਬਾਅਦ ਤੁਸੀਂ ਦੇਖਿਓ ਕਿੰਨਾ ਗਲੋ ਆਇਆ ਹੋਣਾ ਚਿਹਰੇ ਤੇ, ਕਿੰਨਾ ਚਿਹਰਾ ਨਿਖਰਿਆ ਨਿਖਰਿਆ, ਕਿੰਨਾ ਸੋਹਣਾ ਸੋਹਣਾ ਚਿਹਰਾ ਲੱਗ ਰਿਹਾ ਹੋਣਾ ਹੈ। ਵਾਸ਼ ਤੇ ਤੁਸੀਂ ਦੇਖ ਸਕਦੇ ਹੋ ਫੇਸ ਤੇ ਨਿਖਾਰ ਆ ਗਿਆ ਨਾ, ਦੇਖੋ ਐਦਾਂ ਹੀ ਤੁਸੀਂ ਜਿਨ੍ਹਾਂ ਦੇ ਛਾਈਆਂ ਨੇ, ਜਾਇਫਲ ਪਾਊਡਰ ਔਰ ਮਲੇਠੀ ਪਾਊਡਰ ਆਨਲਾਈਨ ਮਿਲ ਜਾਂਦਾ ਹੈ, ਜਾਂ ਤੁਸੀਂ ਘਰੇ ਵੀ ਪੀਸ ਸਕਦੇ ਹੋ। ਪਹਿਲਾਂ ਚੰਗੀ ਤਰ੍ਹਾਂ ਉਹਨੂੰ ਕੁੱਟ ਲਓ ਕਿਸੇ ਵੀ ਕੁੰਡੇ ਵਿੱਚ ਜਾਂ ਚੱਟੂ ਵਿੱਚ ਕੁੱਟ ਕੇ, ਫਿਰ ਉਹਦਾ ਪਾਊਡਰ ਤਿਆਰ ਕਰਕੇ ਫਿਰ ਉਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ, ਕਿਉਂਕਿ ਆਪਾਂ ਐਦਾਂ ਮਿਕਸੀ 'ਚ ਕਰਾਂਗੇ ਤੇ ਮਿਕਸੀ ਖਰਾਬ ਹੋ ਜਾਏਗੀ, ਤੇ ਮਿਕਸੀ 'ਚ ਗ੍ਰਾਈਂਡ ਕਰਕੇ ਉਹਨੂੰ ਛਾਣ ਲਓ। ਛਾਣਨ ਤੋਂ ਬਾਅਦ ਪਾਊਡਰ ਤਿਆਰ ਹੋ ਜਾਏਗਾ। ਤੁਸੀਂ ਦੇਖੋ ਕਿੰਨਾ ਗਲੋ ਆ ਗਿਆ ਚਿਹਰੇ ਤੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜੇ ਤੁਹਾਡੇ ਸੂਟ ਕਰਦੀ ਹੈ ਐਲੋਵੇਰਾ ਜੈਲ, ਤਾਂ ਐਲੋਵੇਰਾ ਜੈਲ ਲਗਾ ਲਓ, ਕਿਉਂਕਿ ਮੈਨੂੰ ਸੂਟ ਕਰ ਜਾਂਦੀ, ਮੈਂ ਐਲੋਵੇਰਾ ਜੈਲ ਜ਼ਰੂਰ ਲਗਾਉਂਦੀ ਹੁੰਦੀ ਹਾਂ। ਉਸ ਤੋਂ ਬਾਅਦ ਅਗਰ ਜੇ ਤੁਸੀਂ ਕੋਈ ਕਰੀਮ ਵਰਤਦੇ ਹੋ, ਨਾਈਟ ਕਰੀਮ ਇਸਤੇਮਾਲ ਕਰਦੇ ਹੋ ਜਾਂ ਕੋਈ ਵੀ ਸਨਸਕਰੀਨ ਇਸਤੇਮਾਲ ਕਰਦੇ ਹੋ, ਲੋਸ਼ਨ ਇਸਤੇਮਾਲ ਕਰਦੇ ਹੋ, ਤਾਂ ਤੁਸੀਂ ਉਹ ਲਗਾ ਸਕਦੇ ਹੋ, ਠੀਕ ਹੈ। ਆਹ ਦੇਖੋ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ, ਬਹੁਤ ਹੀ ਪਿਆਰਾ ਕਲਰ ਹੋ ਜਾਂਦਾ ਚਿਹਰੇ ਦਾ। ਤੁਸੀਂ ਦੇਖ ਸਕਦੇ ਹੋ ਚਿਹਰਾ ਕਿੰਨਾ ਗਲੋ ਕਰ ਰਿਹਾ ਹੈ। ਦੇਖੋ ਕਿੰਨਾ ਚਿਹਰਾ ਸਾਫ਼ ਸੁਥਰਾ, ਕਿੰਨਾ ਵਧੀਆ ਹੋ ਗਿਆ, ਬ੍ਰਾਈਟ। ਕਿਉਂਕਿ ਮੇਰੇ ਵੀ ਛਾਈਆਂ ਹੁੰਦੀਆਂ ਸੀਗੀਆਂ, ਮੈਂ ਠੀਕ ਕੀਤੀਆਂ ਹੋਈਆਂ ਨੇ, ਇਸ ਕਰਕੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਛਾਈਆਂ ਨਾਲ, ਪਿਗਮੈਂਟੇਸ਼ਨ ਨਾਲ ਜੂਝ ਰਹੀਆਂ ਨੇ, ਜਿਹੜੀਆਂ ਹਰ ਵਕਤ ਇਹੀ ਸੋਚਦੀ ਰਹਿੰਦੀਆਂ ਨੇ ਕਿ ਸਾਡਾ ਚਿਹਰਾ ਕਿੱਦਾਂ ਸਾਫ਼ ਹੋਵੇਗਾ, ਸਾਡਾ ਚਿਹਰਾ ਕਿੱਦਾਂ ਸਾਫ਼ ਹੋਵੇਗਾ, ਇਹ ਚੀਜ਼ਾਂ ਤੁਸੀਂ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਸਾਫ਼ ਕਰ ਸਕਦੇ ਹੋ। ਮਲੇਠੀ ਪਾਊਡਰ ਔਰ ਜੈਫਲ ਪਾਊਡਰ ਚਾਹੇ ਦੁੱਧ 'ਚ ਮਿਕਸ ਕਰਕੇ, ਚਾਹੇ ਤੁਸੀਂ ਦਹੀਂ 'ਚ ਮਿਕਸ ਕਰਕੇ, ਓਨਲੀ 15, 15 ਨਹੀਂ, 25 ਤੋਂ 30 ਮਿੰਟ, ਯਾਨੀ ਕਿ ਅੱਧਾ ਘੰਟਾ ਤੁਸੀਂ ਲਗਾ ਕੇ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਫੇਸ ਨੂੰ ਕਰਨਾ ਹੈ ਵਾਸ਼। ਤੇ ਦੇਖੋ ਕਿੰਨਾ ਗਲੋ ਆ ਗਿਆ, ਕਿੰਨਾ ਚਿਹਰਾ ਸਾਫ਼ ਲੱਗ ਰਿਹਾ ਹੈ, ਤੁਹਾਡੇ ਸਾਹਮਣੇ ਲਾਈਵ ਪ੍ਰੂਫ। ਤੇ ਜੇ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਤੇ ਐਸੇ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੇ ਸੋਹਣੇ ਆਪਾਂ ਜਿਹੜੇ ਹੋਮਮੇਡ ਜਿਹੜੀਆਂ ਹੁੰਦੀਆਂ ਨੇ, ਫੇਸ ਪੈਕ ਹੁੰਦੇ ਨੇ ਜਾਂ ਫੇਸ਼ੀਅਲ ਹੁੰਦੇ ਨੇ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਵਾਂਗੇ। ਵੀਡੀਓ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਆਪਣਾ ਨਾਮ ਜ਼ਰੂਰ ਲਿਖਿਓ ਜਿੱਥੋਂ ਜਿੱਥੋਂ ਤੁਸੀਂ ਦੇਖ ਰਹੇ ਹੋ, ਤਾਂ ਜੋ ਮੈਨੂੰ ਪਤਾ ਚੱਲੇ ਕਿ ਮੇਰੀਆਂ ਭੈਣਾਂ ਮੈਨੂੰ ਕਿੱਥੇ ਕਿੱਥੇ ਦੇਖ ਰਹੀਆਂ ਨੇ, ਮੇਰੀ ਵੀਡੀਓ ਕਿੱਥੇ ਤੱਕ ਜਾ ਰਹੀ ਹੈ। ਇਸੇ ਤਰ੍ਹਾਂ ਹੀ ਤੁਹਾਡੇ ਸਪੋਰਟ।